ਬਹੁਜਨ ਸਮਾਜ ਪਾਰਟੀ ਵੱਲੋਂ ਅੱਜ ਅੰਮ੍ਰਿਤਸਰ ਵਿਖੇ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜਨਮਦਿਨ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਵੱਖ-ਵੱਖ ਬੁਲਾਰਿਆਂ ਨੇ ਆਪਣੇ ਵਿਚਾਰ ਰੱਖੇ ਅਤੇ ਅੰਮ੍ਰਿਤਸਰ ਵਿਖੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਜਨਮ ਦਿਹਾੜੇ ਸੰਬੰਧਿਤ ਸੰਗਤ ਵਿੱਚ ਭਾਰੀ ਜੋਸ਼ ਅਤੇ ਖੁਸ਼ੀਆਂ ਦੀ ਲਹਿਰ ਰਹੀ। ਸੰਗਤਾਂ ਭਾਰੀ ਗਿਣਤੀ ਵਿੱਚ ਸ਼ਾਮਿਲ ਹੋਈਆਂ। ਅੱਜ ਡਾਕਟਰ ਅੰਬੇਡਕਰ ਜੀ ਦਾ ਜਨਮਦਿਨ ਇੱਕ ਮੇਲੇ ਵਾਂਗ ਲੱਗ ਰਿਹਾ ਸੀ, ਜਿਸ ਵਿੱਚ ਬਹੁਜਨ ਸਮਾਜ ਦਾ ਇਕੱਠ ਠਾਠਾ ਮਾਰਦਾ ਦਿਖ ਰਿਹਾ ਸੀ। ਪਿਛਲੇ ਦਿਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਬੁੱਤਾਂ ਨੂੰ ਤੋੜਨ ਸੰਬੰਧੀ ਵਿਚਾਰ ਵੀ ਰੱਖੇ ਗਏ ਔਰ ਕਈ ਰਾਜਨੀਤੀ ਵਿਚਾਰ ਸਾਂਝੇ ਕੀਤੇ ਗਏ ਔਰ ਬਾਬਾ ਸਾਹਿਬ ਅੰਬੇਡਕਰ ਜੀ ਦੇ ਵਿਚਾਰਾਂ ਨੂੰ ਅੱਗੇ ਵਧਾਉਣ ਲਈ ਲੋਕਾਂ ਵੱਲੋਂ ਸਮਰਥਨ ਦਿੱਤਾ ਗਿਆ।
ਹਰਜੀਤ ਜੀ, ਅੱਜ ਜਿਹੜੀ ਤੁਸੀਂ ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਨ ਭੰਡਾਰੀ ਪੁਲ ਅੰਮ੍ਰਿਤਸਰ ਵਿੱਚ ਮਨਾਇਆ ਹੈ, ਇਸ ਸੰਬੰਧਿਤ ਸਮੂਹ ਬਹੁਜਨ ਸਮਾਜ ਪਾਰਟੀ ਦੇ ਵਰਕਰ ਤੇ ਨੇਤਾ ਸਾਰੇ ਮੌਜੂਦ ਹਨ। ਤੋ ਅੱਜ ਇਸ ਸੰਬੰਧ ਵਿੱਚ ਬਾਬਾ ਸਾਹਿਬ ਦੇ ਜਨਮ ਦਿਨ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਅੱਜ ਅੱਜ ਬਹੁਤ ਖੁਸ਼ੀ ਦਾ ਮਾਹੌਲ ਆ। ਤੁਸੀਂ ਦੇਖ ਸਕਦੇ ਹੋ ਸਾਨੂੰ ਸਾਰੇ ਅੱਜ ਕਿੰਨੀ ਵੱਡੀ ਖੁਸ਼ੀ ਆ, ਕਿਉਂਕਿ ਅੱਜ ਬਾਬਾ ਸਾਹਿਬ ਅੰਬੇਡਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਨ ਬਹੁਜਨ ਸਮਾਜ ਪਾਰਟੀ ਵੱਲੋਂ ਮਨਾ ਰਹੇ ਹਾਂ ਆਪਾਂ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਇੱਕ ਐਸੇ ਸੰਤ ਸਨ ਜਿਨ੍ਹਾਂ ਨੇ ਸਮੁੱਚੀ ਪੂਰੇ ਦੇਸ਼ ਦੀ, ਚਾਹੇ ਔਰਤ ਹੋਵੇ, ਚਾਹੇ ਉਹ ਗਰੀਬ ਸੀ, ਚਾਹੇ ਵੀਕਰ ਸੈਕਸ਼ਨ, ਜਿੰਨਾ ਵੀ ਸਮਾਜ ਸੀ, ਉਹਨਾਂ ਨੂੰ ਇੱਕ ਮਾਲਾ ਦੇ ਵਿੱਚ ਪਰੋ ਦਿੱਤਾ। ਬਾਬਾ ਸਾਹਿਬ ਅੰਬੇਡਕਰ ਨੇ ਐਜੂਕੇਸ਼ਨ ਸਿਸਟਮ ਦੇ ਵਿੱਚ ਬਹੁਤ ਵੱਡਾ ਪਰਿਵਰਤਨ ਲਿਆਂਦਾ। ਜਿਹੜੇ ਲੋਕ ਸਕੂਲਾਂ ਕਾਲਜ ਨਹੀਂ ਵੜ ਸਕਦੇ, ਉਹ ਪੜ੍ਹ ਲਿਖ ਕੇ ਸਭ ਤੋਂ ਵੱਡੇ ਉੱਤੇ ਉੱਚ ਪੱਧਰੀ ਅਹੁਦਿਆਂ ਦੇ ਉੱਤੇ ਗਏ।
ਅੱਛਾ, ਅੱਜ ਦਾ ਜਿਹੜਾ ਮਾਹੌਲ ਚੱਲਦਾ ਪਿਆ ਪੰਜਾਬ ਦਾ, ਬਹੁਤ ਗਰਮਾਇਆ ਪਿਆ ਵਾ, ਜਿੱਦਾਂ ਕਿ ਬਾਬਾ ਸਾਹਿਬ ਅੰਬੇਡਕਰ ਦੇ ਸਟੈਚੂਆਂ ਤੇ ਹਮਲੇ, ਕਈ ਤਰ੍ਹਾਂ ਦੀ ਵਿਚਾਰਧਾਰਾ ਦੇ ਲੋਕ ਜਿਹੜੇ ਆਪਣੀਆਂ ਜਿਹੜੇ ਮਨਸੂਬਿਆਂ ਨੂੰ ਅਮਲੀ ਜਾਮਾ ਪਾਉਣ ਵਿੱਚ ਲੱਗੇ ਹੋਏ ਆ ਕਿ ਬਾਬਾ ਸਾਹਿਬ ਅੰਬੇਡਕਰ ਦੇ ਸਟੈਚੂ ਤੋੜਨੇ, ਉਹਦੇ 'ਚ ਭਾਈਚਾਰੇ ਨੂੰ ਤੋੜਨ ਦੀ ਸਾਂਝ ਜਿਹੜੀ ਸਾਹਮਣੇ ਨਜ਼ਰ ਆ ਰਹੀ ਹੈ ਕਿ ਨਹੀਂ ਆ ਰਹੀ, ਇਹਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਵੈਸੇ ਆਪਾਂ ਨੂੰ ਉਹਦੇ ਬਾਰੇ ਕੋਈ ਖਾਸ ਜਾਣਕਾਰੀ ਨਹੀਂ, ਉਹ ਬੰਦਾ ਕੋਈ ਹਿੰਦੂ ਤਾਂ ਹੈ ਨਹੀਂ।
ਸਿੱਖ ਤੇ ਅਸਲੀ ਆ ਦੂਜੇ ਆ ਵੇਖੋ ਬਾਣੇ ਵਾਲੇ ਖੜੇ ਆ, ਇਹਨਾਂ ਅੰਮ੍ਰਿਤ ਛਕਿਆ ਗੁਰੂ ਸਾਹਿਬ ਦਾ। ਤੇ ਇਹਨਾਂ ਦਾ ਜਿਹੜਾ ਗੁਰੂ ਸਾਹਿਬ ਦਾ ਜਿਹੜਾ ਕਨਸੈਪਟ ਸੀਗਾ, ਗੁਰੂ ਸਾਹਿਬ ਜਿਹੜੀ ਆਨ ਸੀ ਦੱਸਦਾ ਵੀ ਅੱਗੇ ਪਹਿਚਾਣ, ਉਹ ਇੱਕ ਨਕਲੀ ਜਿਹਾ ਆਪਣੇ ਆਪ ਨੂੰ ਸਿੱਖ ਦੱਸਦਾ, ਉਹ ਉਹ ਖਾਸ ਸਥਾਨ ਦੀ ਗੱਲ ਕਰਦਾ, ਖਾਸ ਸਥਾਨ ਜਿੱਦਾਂ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਇਹ ਲੋਕ ਕਰਦੇ ਆ, ਉਹੋ ਜਿਹੇ ਲੋਕਾਂ ਦੀ ਉਹ ਸਮਾਜ ਦੀ ਸਿਰਜਣਾ ਕਰਨੀ ਚਾਹੁੰਦੇ ਆ। ਇਹ ਜਾਤੀਵਾਦ ਦੇ ਖਿਲਾਫ ਬੋਲਦੇ ਆ ਜੀ, ਸਾਨੂੰ ਅਲੱਗ ਦੱਸਿਆ ਗਿਆ। ਪਿੰਡਾਂ ਵਿੱਚ ਸ਼ਮਸ਼ਾਨ ਘਾਟ ਅਲੱਗ ਆ, ਠੀਕ ਆ, ਪਿੰਡਾਂ ਵਿੱਚ ਸ਼ਮਸ਼ਾਨ ਘਾਟ ਵੀ ਅਲੱਗ ਹੈਗੇ ਆ, ਗੁਰਦੁਆਰੇ ਵੀ ਅਲੱਗ, ਉੱਥੇ ਤਾਂ ਕਦੀ ਅਸੀਂ ਗੱਲ ਨਹੀਂ ਕੀਤੀ। ਪੰਜਾਬ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਜਾਤੀਵਾਦ ਨੂੰ ਜਿਹਨੇ ਪ੍ਰਮੋਟ ਕੀਤਾ, ਪੰਜਾਬ ਦੇ ਵਿੱਚ ਜਿਸ ਬੰਦੇ ਨੇ ਜ਼ਿਆਦਾ ਪ੍ਰਮੋਟ ਕੀਤਾ, ਉਹ ਤੇ ਜਿੱਥੇ ਇਹੋ ਜਿਹਾ ਪੰਨੂ ਪੁੰਨੂ ਵਰਗਾ ਰਹਿੰਦਾ ਵਾ, ਉੱਥੇ ਹੀ ਰਹਿੰਦੇ ਜਾ ਕੇ ਉਹ ਉਹਨਾਂ ਦੀ ਕਿਉਂ ਨਹੀਂ ਉਹ ਗੱਲ ਜਾ ਕੇ ਘੋਟ ਦਿੰਦਾ ਬਈ ਤੁਸੀਂ ਉਹ ਪੰਜਾਬ ਦੇ ਵਿੱਚ ਜੱਟਵਾਦ ਜੱਟਵਾਦ ਇਕੱਲਾ ਕਰ ਦਿੱਤਾ। ਇੱਥੇ ਸਰਵ ਸਮਾਜ ਦੀ ਗੱਲ ਹੋਣੀ ਚਾਹੀਦੀ। ਪ੍ਰਮੋਟ ਕਿਹਨੇ ਕੀਤਾ ਪੰਜਾਬ ਦੇ ਜਾਤੀਵਾਦ ਨੂੰ ਪੈਦਾ ਕਿਹਨੇ ਕੀਤਾ? ਇਹਨਾਂ ਲੋਕਾਂ ਨੇ ਕੀਤਾ ਕਿ ਬਾਬਾ ਸਾਹਿਬ ਅੰਬੇਡਕਰ ਨੇ ਕੀਤਾ? ਜੇ ਬਾਬਾ ਸਾਹਿਬ ਅੰਬੇਡਕਰ ਦਾ ਇੱਕ ਵੀ ਕੋਈ ਆਰਟੀਕਲ ਇਹਨਾਂ ਦੇ ਵਿੱਚੋਂ ਕੋਈ ਦੱਸ ਦੇ ਕਿ ਸਾਡੇ ਇਹਨਾਂ ਅੱਗੇ ਸਿਰ ਝੁਕੇਗਾ ਵੀ ਦੱਸੋ ਬਈ ਪੱਚੀ ਬੀ ਆਰਟੀਕਲ ਪੱਚੀ ਬੀ ਦੇ ਵਿੱਚ ਦੱਸੋ ਉਹਨੂੰ ਕਿੱਥੇ ਲਿਖਿਆ ਸਿੱਖ ਲੱਗ ਗਿਆ, ਕਿਸ ਤਰ੍ਹਾਂ ਲੱਗ ਗਿਆ? ਕਿ ਗੱਲਾਂ ਹੀ ਕਰੀ ਜਾਣੀਆਂ, ਭਕਾਈ ਮਾਰੀ ਜਾਣੀ। ਕਿਸੇ ਵੀ ਬੰਦੇ ਨੂੰ ਅਸੀਂ ਪੁੱਛ ਲਈਏ, ਕੋਈ ਵੀ ਜਿਹੜੇ ਗਰਮ ਖਿਆਲੀ, ਉਹਨਾਂ ਨੂੰ ਪੁੱਛਿਆ ਬਈ ਪੱਚੀ ਬੀ ਜਿਹੜਾ ਹੈਗਾ ਉਹਦੇ ਵਿੱਚ ਸਿੱਖ ਕਿੱਦਾਂ ਲੱਗ ਗਿਆ? ਉਹਨੇ ਜੀ ਫਲਾਣੇ ਨੇ ਦੱਸਿਆ। ਮੈਂ ਫਲਾਣੇ ਨੂੰ ਪੁੱਛੋ, ਉਹ ਕਹਿੰਦਾ ਮੈਨੂੰ ਵੀ ਨਹੀਂ ਪਤਾ, ਦੂਜੇ ਨੇ ਦੱਸਿਆ। ਪਤਾ ਕੋਈ ਨਹੀਂ ਹੈਗਾ, ਆਪ ਦੁਨੀਆ ਕਰਦੇ ਆ, ਬੇਵਕੂਫ ਲੋਕ ਆ।
ਕੀ
ਪੰਜਾਬ ਦੇ ਵਿੱਚ ਇੱਕ ਮਾਹੌਲ ਖਰਾਬ ਕਰਦੇ ਆ।
ਕੀ ਤੁਸੀਂ ਇਹ ਸਮਝਦੇ ਹੋ ਕਿ ਇਹ ਨਾ ਸਮਝੀ ਹੋਣ ਕਾਰਨ ਆਰਟੀਕਲ ਦੀ ਇਹਨਾਂ ਨੂੰ ਘੱਟ ਜਾਣਕਾਰੀ ਹੋਣ ਕਰਕੇ ਇਹੋ ਜਿਹੇ ਬਿਆਨ ਦਿੰਦੇ ਆ ਕਿ ਜਾਂ ਕੋਈ ਵਿਚਾਰਧਾਰਾ ਦੇ ਤਹਿਤ ਦਿੰਦੇ ਆ?
ਵਿਚਾਰਧਾਰਾ ਇਹ ਕੇਂਦਰੀ ਏਜੰਸੀਆਂ ਦਾ ਹੱਥ ਠੋਕਾ ਹੈਗਾ ਬੰਦਾ, ਹੋਰ ਕੋਈ ਨਹੀਂ। ਨਹੀਂ ਤੇ ਏਜੰਸੀਆਂ ਜਿਹੜੀਆਂ ਬਾਹਰਲੇ ਦੇਸ਼ਾਂ ਤੋਂ ਲਿਆ ਲਿਆ ਕੇ ਬੰਦੇ ਦੂਜੇ ਦੇਸ਼ਾਂ 'ਚ ਜਾ ਕੇ ਇਹਨਾਂ ਠੋਕ ਠੋਕਣਾ ਕਿੰਨਾ ਕੁ ਔਖਾ ਆ। ਨਾਲੇ ਅਸੀਂ ਹੁਣ ਜਿਹੜਾ ਵਾ ਬਹੁਜਨ ਸਮਾਜ ਪਾਰਟੀ ਵੱਲੋਂ ਇਹ ਵੀ ਦੇਖਾਂਗੇ ਵੀ ਜਿੱਥੇ ਗੁਰਪ੍ਰਤਾਪ ਪੰਨੂ ਉਹਦਾ ਪਿੰਡ ਹੈ, ਲਾਗੇ ਖਾਨਕੋਟ ਦੇ ਵਿੱਚ ਪਿੰਡ ਆ, ਉਹ ਜਗ੍ਹਾ ਦੇ ਉੱਤੇ ਉਹਦੀ ਕਮੇਟੀ ਦੇ ਨਾਲ ਪੰਚਾਇਤ ਨਾਲ ਗੱਲ ਕਰਕੇ ਉੱਥੇ ਉਹਦੇ ਪਿੰਡ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਸਟੈਚੂ ਇਹਦੇ ਪਿੰਡ ਦੇ ਵਿੱਚ ਲਾ ਕਹਾਂਗੇ ਵੀ ਤੋੜ ਕੇ ਦਿਖਾ ਬਈ ਤੂੰ ਇੰਨਾ ਦਾ ਇਹਨੇ ਤੇਰੇ ਪਿੰਡ 'ਚ ਲਵਾਤਾ। ਉੱਥੇ ਅੰਬੇਡਕਰ ਅੰਬੇਡਕਰ ਕਰ ਦੇਣਾ ਇਹਦੇ ਪਿੰਡ ਦੇ ਵਿੱਚ ਆਪਾਂ, ਸਾਡਾ ਮੇਨ ਫੋਕਸ ਉੱਥੇ ਹੀ ਰਹੇਗਾ।
ਚਲੋ, ਅੱਜ ਦੇ ਦਿਨ ਦੇ ਤੁਸੀਂ ਆਪਣੇ ਸਮਾਜ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਇਹ ਦਵਾਂਗੇ ਵੀ ਜਿਹੜਾ ਆਰਟੀ ਆਰਟੀਈ ਐਕਟ ਦੋ ਹਜ਼ਾਰ ਨੌਂ ਦੇ ਵਿੱਚ ਈ ਐਕਟ ਜਿਹੜਾ ਬਣਿਆ ਦੋ ਹਜ਼ਾਰ ਦੇ ਦੋ ਹਜ਼ਾਰ।
ਕਰ ਸਕਦੇ ਆ, ਪਰ ਸਾਨੂੰ ਕੋਈ ਰੋਕ ਨਹੀਂ ਸਕਦਾ, ਕੋਈ ਰੋਕ ਨਹੀਂ ਸਕਦਾ ਸਾਨੂੰ। ਅਸੀਂ ਬੋਲਾਂਗੇ ਤੋ ਆਪਣੇ ਸਮਾਜ ਦੇ ਵਿੱਚ ਕੋਈ ਰਾਹੁਲ ਗਾਂਧੀ ਨਹੀਂ ਆਏਗਾ, ਕੋਈ ਕੇਜਰੀਵਾਲ ਨਹੀਂ ਆਏਗਾ, ਕੋਈ ਮੋਦੀ ਖੋਦੀ ਨਹੀਂ ਆਏਗਾ। ਸਾਨੂੰ ਬੋਲਣਾ ਪੈਣਾ, ਸਾਨੂੰ ਆਪਣੇ ਸਮਾਜ ਨੂੰ ਸਮਝਾਉਣਾ ਪੈਣਾ ਕਿ ਬਾਬਾ ਸਾਹਿਬ ਦਾ ਇਸ਼ਾਰਾ ਨਾ ਇਸ਼ਾਰਾ, ਪਰਲੇ ਬੰਨੇ ਸਟੈਚੂ ਵਾਲਾ ਇਸ਼ਾਰਾ ਜਿਹੜਾ ਪਾਰਲੀਮੈਂਟ ਦਾ ਇਸ਼ਾਰਾ ਕਰਦਾ ਸਾਥੀਓ, ਸਾਨੂੰ ਵੋਟ ਦਾ ਸੁਧਾਰ ਸਹੀ ਤਰੀਕੇ ਨਾਲ ਕਰਨਾ ਪਏਗਾ, ਕਿਉਂਕਿ ਤੁਸੀਂ ਦੇਖਦੇ ਹੋ ਦੂਸਰੀਆਂ ਪਾਰਟੀਆਂ ਸਾਨੂੰ ਕਿਤਨਾ ਗੁੰਮਰਾਹ ਕਰਦੀ ਹੈ।
ਖਲੋ ਜਾ ਯਾਰ, ਯਾਰ ਭਾਈ ਕਹਾਂ ਆਵੇ ਪੜਦੇ ਯਾਰ ਮੇਰੀ ਵਧੀਆ ਲੱਗ।
ਕੋਈ ਪੰਦਰਾਂ ਲੱਖ ਦੇ ਉੱਤੇ, ਕੋਈ ਕਹਿੰਦਾ ਘਰ ਘਰ ਨੌਕਰੀ, ਕੋਈ ਕਹਿੰਦਾ ਫ੍ਰੀ ਬੱਸ ਦੇ ਵਿੱਚ ਸਫ਼ਰ ਕਰਨਾ, ਕੋਈ ਅੱਜ ਤੱਕ ਜਿਹੜੇ ਸਾਡੀਆਂ ਭੈਣਾਂ ਨੂੰ ਵੀ ਉਹਨਾਂ ਨੇ ਹਜ਼ਾਰ ਹਜ਼ਾਰ ਰੁਪਏ ਦਾ ਝਾਂਸਾ ਦਿੱਤਾ। ਸਾਥੀਓ, ਹਜ਼ਾਰ ਹਜ਼ਾਰ ਰੁਪਏ ਦਾ ਝਾਂਸਾ ਦੇ ਕੇ, ਉਹ ਹਜ਼ਾਰ ਹਜ਼ਾਰ ਦਿੱਤਾ ਨਹੀਂ ਪਰ ਝਾਂਸਾ ਤਾਂ ਜ਼ਰੂਰ ਦਿੱਤਾ। ਉਹ ਝਾਂਸਾ ਦੇ ਕੇ ਸਾਡੀਆਂ ਵੋਟਾਂ ਲੈ ਗਏ। ਸਾਥੀਓ, ਸਮਝਣ ਦੀ ਲੋੜ ਹੈ।
ਸਾਰਾ ਕੁਝ ਛੱਡ ਕੇ ਇੱਕ ਵਾਰੀ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣਾ ਲਓ, ਤੁਹਾਨੂੰ ਕਿਸੇ ਤਰ੍ਹਾਂ ਦੇ ਸੁੱਖ ਬਹੁਜਨ ਸਮਾਜ ਪਾਰਟੀ। ਇਸ ਕਰਕੇ ਮੇਰੀ ਬੇਨਤੀ ਹੱਥ ਜੋੜ ਕੇ, ਜਿਹਨਾਂ ਦਾ ਜਨਮ ਦਿਨ ਮਨਾ ਰਹੇ ਹੋ ਨਾ, ਤੇ ਪ੍ਰਣ ਲੈ ਕੇ ਜਾਓ ਤੇ ਆਉਣ ਵਾਲੇ ਸਮੇਂ ਦੇ ਵਿੱਚ ਘਰ ਘਰ, ਗਲੀ ਗਲੀ, ਮਹੱਲੇ ਮਹੱਲੇ ਰਿਸ਼ਤੇਦਾਰਾਂ ਨੂੰ, ਆਂਢ ਗੁਆਂਢ ਵਾਲਿਆਂ ਨੂੰ ਵੋਟ ਦੀ ਤਾਕਤ ਦੇ ਬਾਰੇ ਦੱਸੋ, ਵੋਟ ਦੀ ਤਾਕਤ ਦੇ ਬਾਰੇ ਦੱਸੋ ਤੇ ਸਿਰਫ ਵੋਟ ਦੀ ਤਾਕਤ ਦੇ ਬਾਰੇ ਦੱਸੋ ਤਾਂ ਕਿ ਆਪਣੇ ਰਾਜ ਆ ਸਕੇ। ਜੈ ਜਨਤਾ, ਜੈ।
ਮੇਰੇ ਨਾਲ ਅੱਜ ਬਹੁਜਨ ਸਮਾਜ ਪਾਰਟੀ ਦੀ ਆਲਾ ਲਾੜ ਲੀਡਰਸ਼ਿਪ ਜਿਹੜੀ ਆ ਅੰਮ੍ਰਿਤਸਰ ਵਿੱਚ ਜੁੜ ਚੁੱਕੀ ਹੈ। ਸੋ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਸਟੈਚੂ ਅੱਜ ਤੁਸੀਂ ਪਹੁੰਚ ਚੁੱਕੇ ਹੈ ਔਰ ਬਾਬਾ ਸਾਹਿਬ ਅੰਬੇਡਕਰ ਦੇ ਜਨਮ ਦਿਨ ਦੇ ਦਿਹਾੜੇ ਤੇ ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ ਅੱਜ?
ਮੇਰਾ ਨਾਮ ਬਲਵੰਤ ਖਹਿਰਾ, ਸਕੱਤਰ ਪੰਜਾਬ ਬਹੁਜਨ ਸਮਾਜ ਪਾਰਟੀ। ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਨ ਦੀ ਸਮੂਹ ਦੇਸਾਂ ਪ੍ਰਦੇਸਾਂ ਵਿੱਚ ਵਸ ਰਹੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਅਤੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਜਿਹੜਾ ਕਿ ਮੈਂ ਦੱਸਣਾ ਚਾਹੁੰਦਾ ਵਾਂ, ਪਿਛਲੇ ਦਿਨੀ ਜਦੋਂ ਪ੍ਰੀ ਨਿਰਵਾਣ ਦਿਵਸ ਸੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਦਾ, ਇਸੇ ਜਗ੍ਹਾ ਤੇ ਇੱਕ ਸ਼ਰਾਰਤੀ ਤੱਤਵਾਂ ਵੱਲੋਂ ਸ਼ਰਾਰਤ ਕੀਤੀ ਗਈ, ਉਹਨਾਂ ਦੇ ਸਟੈਚੂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਲੇਕਿਨ ਮੈਂ ਦੱਸਣਾ ਚਾਹੁੰਦਾ ਵਾਂ, ਉਸ ਤੋਂ ਬਾਅਦ ਅੱਜ ਜਿਹੜਾ ਕਿ ਪੰਨੂ, ਜਿਹੜਾ ਕਿ ਮੈਂ ਨਹੀਂ ਸਮਝਦਾ ਕੀ ਆ, ਉਹਦੇ ਜਾਨ ਵੀ ਨਹੀਂ ਹੈਗੀ ਸਰੀਰ 'ਚ, ਅਮਰੀਕਾ ਦੇ ਵਿੱਚ ਬੈਠ ਕੇ ਉਹ ਚੈਲੰਜ ਕਰ ਰਿਹਾ ਅੰਬੇਡਕਰ ਵਾਦੀਆਂ ਨੂੰ ਬਈ ਅਸੀਂ ਸਟੈਚੂ ਤੋੜ ਦਿਆਂਗੇ। ਉਹ ਤੇਰੇ 'ਚ ਹਿੰਮਤ ਹੈ ਤੇ ਆ ਜਾ ਫਿਰ ਸਟੈਚੂ ਤੋੜ ਕੇ ਦਿਖਾ ਦੇ, ਕਿਉਂਕਿ ਜੇ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੈ ਨਾ, ਤੇ ਸੌ ਕਰੋੜ ਅੰਬੇਡਕਰ ਵਾਦੀ ਵੀ ਹੈ। ਉਹ ਕਿੰਨੇ ਕੁ ਸਟੈਚੂ ਤੁਸੀਂ ਤੋੜ ਲੋਗੇ? ਕਿੰਨੇ ਕੁ ਸਟੈਚੂ ਤੋੜ ਲੋਗੇ? ਸਾਡੇ ਦਿਲਾਂ ਦੇ ਵਿੱਚੋਂ ਨਹੀਂ ਤੁਸੀਂ ਕੱਢ ਸਕਦੇ, ਕਿਉਂਕਿ ਉਹ ਸਾਡੇ ਭਗਵਾਨ ਨੇ, ਸਾਡੇ ਰਹਿਬਰ ਨੇ। ਇਸ ਕਰਕੇ ਅਸੀਂ ਦੱਸਣਾ ਚਾਹੁੰਦੇ ਆ, ਜਾਂ ਤੇ ਆਪਣੇ ਆਪ ਨੂੰ ਤੁਸੀਂ ਬਾਜ ਕਰ ਲਓ, ਬਾਜ ਆ ਜਾਓ, ਨਹੀਂ ਤਾਂ ਉਹਦਾ ਹਰਜਾਨਾ ਤੁਹਾਨੂੰ ਭੁਗਤਣਾ ਪਏਗਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਇੱਕ ਗੱਲ, ਜਿਹੜਾ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਨੇ ਸੰਵਿਧਾਨ ਦੇ ਵਿੱਚ ਹਿੰਦੂ ਹਿੰਦੂ ਕੋਡ ਬਿੱਲ ਦਰਜ ਕੀਤਾ ਵਾ, ਉਹਦੇ ਵਿੱਚ ਤੁਹਾਡੀਆਂ ਵੀ ਮਾਵਾਂ ਭੈਣਾਂ, ਸਾਡੀਆਂ ਵੀ ਮਾਵਾਂ ਭੈਣਾਂ, ਹਰ ਸਮਾਜ ਦੀ ਮਾਵਾਂ ਭੈਣਾਂ ਨੂੰ ਬਰਾਬਰ ਦਾ ਅਧਿਕਾਰ ਮਿਲਿਆ ਤੇ ਸੰਵਿਧਾਨ ਦੇ ਤੌਰ ਤੇ ਮਿਲਿਆ। ਜੇਕਰ ਉਹਨੂੰ ਪ੍ਰਾਪਰਟੀ ਦਾ ਅਧਿਕਾਰ ਮਿਲਿਆ, ਪ੍ਰਾਪਰਟੀ ਦਾ ਅਧਿਕਾਰ ਮਿਲਿਆ, ਪੜ੍ਹਨ ਲਿਖਣ ਦਾ ਅਧਿਕਾਰ ਮਿਲਿਆ, ਕੌਂਸਲਰ, ਐਮਐਲਏ, ਐਮਪੀ ਅਤੇ ਮੁੱਖ ਮੰਤਰੀ ਅਤੇ ਪ੍ਰਧਾਨ ਮੰਤਰੀ, ਇੱਥੋਂ ਤੱਕ ਕਿ ਰਾਸ਼ਟਰਪਤੀ ਬਣਨ ਦਾ ਵੀ ਅਧਿਕਾਰ ਹਿੰਦੂ ਕੋਡ ਬਿੱਲ ਦੇ ਤਹਿਤ ਸੰਵਿਧਾਨ ਦੀ ਬਦੌਲਤ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਦੀ ਬਦੌਲਤ ਬਣਿਆ ਵਾ। ਜਿਹੜੇ ਲੋਕ ਸੰਵਿਧਾਨ ਨੂੰ ਗਲਤ ਪੇਸ਼ ਕਰ ਰਹੇ ਨੇ, ਮੈਂ ਕਹਿੰਦਾ ਵਾ ਉਹ ਆਪਣੀਆਂ ਧੀਆਂ ਭੈਣਾਂ ਦਾ ਵਿਰੋਧ ਕਰ ਰਹੇ ਨੇ, ਕਿਉਂਕਿ ਉਹਦੇ ਵਿੱਚ ਉਹਨਾਂ ਦੀ ਧੀਆਂ ਭੈਣਾਂ ਨੂੰ ਵੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਨੇ ਹੱਕ ਹੂਕ ਦਵਾਏ। ਸੋ ਮੈਂ ਅੱਜ ਦੀ ਗੱਲਾਂ ਤੇ ਸਾਰੇ ਸਮੂਹ ਵਾਸੀਆਂ ਨੂੰ ਲੱਖ ਲੱਖ ਵਧਾਈ ਦੇਣਾ ਵਾਂ। ਜੈ ਭੀਮ, ਜੈ ਭਾਰਤ।